Parade commander Shri Shahbaz Singh P P S. ਸਭ ਤੋਂ ਪਹਿਲਾਂ ਪਰੇਡ ਕਮਾਂਡਰ ਸ਼੍ਰੀ ਸ਼ਹਿਬਾਜ਼ ਸਿੰਘ ਪੀਪੀਐਸ ਆਪਣਾ ਸਨਮਾਨ ਪ੍ਰਾਪਤ ਕਰਨਗੇ।
ਹਾਂਜੀ ਸਰ।
ਉਹਨਾਂ ਤੋਂ ਬਾਅਦ ਹੇਜ਼ਲ ਕੌਰ, ਜਿਨ੍ਹਾਂ ਨੇ ਖੇਡਾਂ ਵਿੱਚ ਵੱਡੇ ਪੱਧਰ ਤੇ ਨਾਮਨਾ ਖੱਟਿਆ ਹੈ, ਉਹਨਾਂ ਦੇ ਪਿਤਾ ਸ਼੍ਰੀ ਗੁਰਰਾਮ ਨਾਮ ਗੁਰਮਾਨ ਨਾਮ ਜੀ ਆਪਣਾ ਸਨਮਾਨ ਹਾਸਲ ਕਰਨਗੇ।
ਬੱਲੂ ਸਾਹਿਬ, ਇੱਧਰ ਰਹੋ ਭਾਜੀ।
ਉਹਨਾਂ ਤੋਂ ਬਾਅਦ ਮੋਹਿਤ ਬਿਰਦੀ, ਖੇਡਾਂ ਦੇ ਖੇਤਰ ਵਿੱਚ ਵੇਟ ਲਿਫਟਿੰਗ ਮੱਲਾਂ ਮਾਰਨ ਵਾਲੇ ਮੋਹਿਤ ਬਿਰਦੀ ਜੀ।
ਬੇਟੇ, ਇੱਧਰ ਦੇਖ ਕੇ ਬੱਲੂ ਭਾਜੀ।
ਉਹਨਾਂ ਤੋਂ ਬਾਅਦ ਹਰਮਨ ਸਿੰਘ, ਪੰਜਾਬ ਸਟੇਟ ਰੈਸਲਿੰਗ ਚੈਂਪੀਅਨਸ਼ਿਪ ਵਿੱਚ ਤੀਜਾ ਸਥਾਨ ਹਾਸਲ ਕਰਨ ਵਾਲੇ ਹਰਮਨ ਸਿੰਘ।
ਹਾਂਜੀ ਸਰ, ਇੱਧਰ ਦੇਖ ਕੇ ਜਗਦੀਸ਼ ਸਾਹਿਬ।
ਉਹਨਾਂ ਤੋਂ ਬਾਅਦ ਜਸਕਰਨਦੀਪ ਸਿੰਘ, ਰੈਸਲਿੰਗ ਚੈਂਪੀਅਨਸ਼ਿਪ
ਓਕੇ।
ਬੇਟੇ, ਦੇਖ ਕੇ ਇੱਧਰ।
ਅੰਡਰ ਸਤਾਰਾਂ ਵਿੱਚ ਤੀਜਾ ਸਥਾਨ ਹਾਸਲ ਕਰਨ ਵਾਲੇ ਜਸਕਰਨਦੀਪ ਸਿੰਘ। ਉਹਨਾਂ ਤੋਂ ਬਾਅਦ ਯੁਵਰਾਜ, ਖੇਡਾਂ ਦੇ ਖੇਤਰ ਵਿੱਚ
ਤੁਸੀਂ ਕਰ ਲਿਆ ਕਰੋ ਪਹਿਲਾਂ।
ਹਾਂ ਬੇਟੇ, ਇੱਧਰ ਦੇਖ ਕੇ ਵੀ।
ਮੱਲਾਂ ਮਾਰਨ ਲਈ ਯੁਵਰਾਜ।
ਇਸ ਸਾਈਡ ਪਹਿਲਾਂ ਕਰ ਲਿਆ ਕਰੋ, ਤੁਹਾਡੇ ਵੱਲ ਦੇਖਦੇ ਰਹਿੰਦੇ।
ਉਹਨਾਂ ਤੋਂ ਬਾਅਦ
ਬਟਨ ਨੱਪ ਦਿਆ, ਪਰ ਬਟਨ ਨੱਪ ਦੇ ਤੈਨੂੰ।
ਨਹੀਂ ਨਹੀਂ, ਤੁਹਾਡੇ ਵੱਲ ਦੇਖਦੇ ਰਹਿੰਦੇ ਆ ਤਾਂ ਕਹਿੰਦਾ।
ਯੁਵਰਾਜ ਪੁੱਤਰ ਸ਼੍ਰੀ ਜਗੀਰ ਚੰਦ ਆਪਣਾ ਸਨਮਾਨ ਹਾਸਲ ਕਰਨਗੇ।
ਉਸ ਵੇਟ ਕਰਾਓ ਕਰੋ।
ਹਾਂਜੀ ਸਰ।
ਇਸ ਸਾਈਡ ਵੇਟ।
ਉਹਨਾਂ ਤੋਂ ਬਾਅਦ ਮਨਪ੍ਰੀਤ ਕੌਰ, Punjab State Wrestling Championship under ਵੀਹ ਵਿੱਚ ਤੀਜਾ ਸਥਾਨ ਹਾਸਲ ਕਰਨ ਲਈ ਮਨਪ੍ਰੀਤ ਕੌਰ।
ਹਾਈ ਸਪੀਡ ਲਾ ਦੇ ਗੇਮ। ਹਾਂਜੀ ਕੋਚ ਸਾਹਿਬ।
ਥੋੜਾ ਪਿੱਛੇ।
ਸਰ, ਹਾਂਜੀ।
ਇਸ ਸਾਈਡ।
ਉਹਨਾਂ ਤੋਂ ਬਾਅਦ ਨਿਰਮਲ ਸਿੰਘ ਹਕਲਾ, ਸਿੱਖਿਆ ਵਿਭਾਗ ਵਿੱਚ ਬਿਹਤਰੀਨ ਕਾਰਗੁਜ਼ਾਰੀ ਲਈ ਨਿਰਮਲ ਸਿੰਘ ਹਕਲਾ।
ਇਸ ਸਾਈਡ ਦੇਖਿਓ।
ਹਾਂਜੀ ਹਰਪਾਲ ਭਾਜੀ।
ਉਹਨਾਂ ਤੋਂ ਬਾਅਦ ਸ਼੍ਰੀਮਤੀ ਪਰਮਜੀਤ ਕੌਰ, ਸਿੱਖਿਆ ਵਿਭਾਗ ਤੋਂ ਬਿਹਤਰੀਨ ਕਾਰਗੁਜ਼ਾਰੀ ਲਈ।
ਹਾਂਜੀ ਮੈਮ। ਮੈਡਮ, ਇੱਧਰ ਕੈਮਰਾ ਦੇਖ ਕੇ ਜੀ।
ਉਹਨਾਂ ਤੋਂ ਬਾਅਦ ਮੰਨਤ ਸ਼ਰਮਾ, ਅਕਾਦਮਿਕ ਪ੍ਰਾਪਤੀਆਂ ਲਈ ਆਪਣਾ ਸਨਮਾਨ ਹਾਸਲ ਕਰਨਗੇ।
ਹਾਂਜੀ।
ਉਹਨਾਂ ਤੋਂ ਬਾਅਦ ਨਵਦੀਪ ਕੌਰ, ਅੱਠਵੀਂ ਜਮਾਤ ਮੈਰਿਟ ਸੂਚੀ ਵਿੱਚ ਸੱਤਵਾਂ ਸਥਾਨ ਪ੍ਰਾਪਤ ਕਰਨ ਵਾਲੇ ਨਵਦੀਪ ਕੌਰ।
ਵੇਟ, ਵੇਟ, ਕੈਮਰਾ ਵੇਟ।
ਉਹਨਾਂ ਤੋਂ ਬਾਅਦ ਸ਼੍ਰੀ ਜਸਵੀਰ ਸਿੰਘ, ਪ੍ਰਸ਼ਾਸਕੀ ਕਾਰਗੁਜ਼ਾਰੀ ਵਿੱਚ ਵਧੀਆ ਸੇਵਾਵਾਂ ਲਈ ਜਸਵੀਰ ਸਿੰਘ।
ਹਾਂਜੀ ਸਰ। ਡੀਸੀ ਸਾਹਿਬ, ਡੀਸੀ ਸਾਹਿਬ, ਹਰਪਾਲ ਭਾਜੀ
ਉਹਨਾਂ ਤੋਂ ਬਾਅਦ
ਨਾਲ ਹੋ ਜਾਓ।
ਨਵਦੀਪ ਕੁਮਾਰ, ਪੰਚਾਇਤੀ ਚੋਣਾਂ ਵਿੱਚ ਵਧੀਆ ਸੇਵਾਵਾਂ ਲਈ
ਹਾਂਜੀ।
Look camera.
Navdeep Kumar. ਉਹਨਾਂ ਤੋਂ ਬਾਅਦ ਸ਼੍ਰੀ ਪਰਮਿੰਦਰ ਸਿੰਘ ਵਧੀਆ ਕਾਰਗੁਜ਼ਾਰੀ ਲਈ ਆਪਣਾ ਸਨਮਾਨ ਹਾਸਲ ਕਰਨਗੇ। ਉਹਨਾਂ ਤੋਂ ਬਾਅਦ ਸ਼੍ਰੀਮਤੀ ਗੁਰਵਿੰਦਰ ਕੌਰ, ਸਟਾਫ ਨਰਸ, ਲੰਬੇ ਸਮੇਂ ਤੋਂ ਲੇਬਰ ਰੂਮ ਵਿੱਚ ਸ਼ਾਨਦਾਰ ਸੇਵਾਵਾਂ ਲਈ।
Straight.
ਉਹਨਾਂ ਤੋਂ ਬਾਅਦ ਸ਼੍ਰੀ ਤੀਰਥ ਰਾਮ, ਆਪਰੇਸ਼ਨ ਥੀਏਟਰ ਵਿੱਚ ਚੰਗੀਆਂ ਸੇਵਾਵਾਂ ਲਈ।
ਹਾਂਜੀ ਸਰ।
ਇਸ ਸਾਈਡ ਦੇਖਿਓ ਸਰ।
ਉਹਨਾਂ ਤੋਂ ਬਾਅਦ doctor Dharminder Sund, medical officer, doctor Dharminder Sund ਆਪਣਾ ਸਨਮਾਨ ਹਾਸਲ ਕਰਨਗੇ।
ਇਸ ਸਾਈਡ ਦੇਖਿਓ ਸਰ।
ਡਾਕਟਰ ਸਾਹਿਬ।
ਉਹਨਾਂ ਤੋਂ ਬਾਅਦ ਹਾਨਿਤ ਮੁਹੰਮਦ, ਫਰਿਸ਼ਤੇ ਅਵਾਰਡ।
ਹਾਂਜੀ ਸਰ, ਇੱਧਰ ਦੇਖ ਕੇ ਜੀ।
ਸਰ, ਥੋੜਾ ਘੁੰਮਿਓ।
ਮੈਮ।
ਵੇਟ, ਇਸ ਸਾਈਡ ਦੇਖਿਓ ਪਹਿਲਾਂ।
Right sir, smile.
ਉਹਨਾਂ ਤੋਂ ਬਾਅਦ ਸ਼੍ਰੀ ਪਰਮਜੀਤ ਪਰਮਵੀਰ ਗਿੱਲ, ਫਰਿਸ਼ਤੇ ਅਵਾਰਡ,
ਹਾਂਜੀ ਸਰ।
ਇਸ ਸਾਈਡ ਦੇਖਿਓ ਸਰ।
ਸੜਕੀ ਹਾਦਸਿਆਂ ਦੌਰਾਨ ਪੀੜਤਾਂ ਦੀ ਤੁਰੰਤ ਮਦਦ ਲਈ ਸ਼੍ਰੀ ਪਰਮਵੀਰ ਗਿੱਲ। ਉਹਨਾਂ ਤੋਂ ਬਾਅਦ ਰੋਡ ਸੇਫਟੀ ਅਵੇਅਰਨੈਸ ਸੁਸਾਇਟੀ ਦੇ ਪ੍ਰਧਾਨ ਆਪਣਾ ਸਨਮਾਨ ਹਾਸਲ ਕਰਨਗੇ।
ਹਾਂਜੀ ਤੂਰ ਸਾਹਿਬ।
ਥੋੜਾ ਘੁੰਮ ਕੇ ਖੜੇ ਹੋ।
ਤੂਰ ਤੂਰ ਸਾਹਿਬ। ਹਾਂਜੀ ਸਰ, ਤੂਰ ਸਾਹਿਬ, ਇੱਧਰ ਦੇਖ ਕੇ।
ਵੇਟ। ਓਕੇ।
ਉਹਨਾਂ ਤੋਂ ਬਾਅਦ ਏਐਸਆਈ ਦੇਸ ਰਾਜ, ਸੀਆਈਡੀ ਯੂਨਿਟ, ਸ਼ਹੀਦ ਭਗਤ ਸਿੰਘ ਨਗਰ ਤੋਂ ਵਧੀਆ ਕਾਰਗੁਜ਼ਾਰੀ ਲਈ ਆਪਣਾ ਸਨਮਾਨ ਹਾਸਲ ਕਰਨਗੇ।
ਹਾਂਜੀ ਸਰ।
ਵੇਟ।
ਸਰ।
ਉਹਨਾਂ ਤੋਂ ਬਾਅਦ ਕਾਂਸਟੇਬਲ ਦਿਆਲ ਸਿੰਘ, ਸੀਆਈਡੀ ਯੂਨਿਟ, ਵਧੀਆ ਕਾਰਗੁਜ਼ਾਰੀ ਲਈ ਆਪਣਾ ਸਨਮਾਨ ਹਾਸਲ ਕਰਨਗੇ।
ਮੈਮ।
ਹਾਂਜੀ ਸਰ।
ਉਹਨਾਂ ਤੋਂ ਬਾਅਦ ਐਸਆਈ ਬਲਵਿੰਦਰ ਪਾਲ,
ਉਧਰਲੇ ਪਾਸੇ ਖੜੇ
civil suit branch,
ਹਾਂ ਹਾਂ।
ਐਸਆਈ ਬਲਵਿੰਦਰ ਪਾਲ ਮੁੱਖ ਮਹਿਮਾਨ ਜੀ ਤੋਂ ਆਪਣਾ ਸਨਮਾਨ ਹਾਸਲ ਕਰਨਗੇ।
ਹਾਂਜੀ ਭਾਜੀ।
ਉਹਨਾਂ ਤੋਂ ਬਾਅਦ ਐਸਆਈ ਸੁਰਿੰਦਰ ਕੁਮਾਰ, ਇੰਚਾਰਜ ਪੈਰਵੀ ਸਟਾਫ nawanshahr,
ਹਾਂਜੀ ਸਰ।
ਸਾਹਮਣੇ ਦੇਖਿਓ ਜੀ।
ਆਪਣਾ ਸਨਮਾਨ ਹਾਸਲ ਕਰਨਗੇ।
ਸਰ, ਸਾਹਮਣੇ ਦੇਖ ਕੇ ਜੀ।
ਏਐਸਆਈ ਮਹਿੰਦਰਪਾਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੌਰਾਨ ਵਧੀਆ ਕਾਰਗੁਜ਼ਾਰੀ ਲਈ ਆਪਣਾ ਸਨਮਾਨ ਹਾਸਲ ਕਰਨਗੇ।
ਹਾਂਜੀ ਸਰ।
ਏਐਸਆਈ ਬਲਜੀਤ ਸਿੰਘ ਵਧੀਆ ਕਾਰਗੁਜ਼ਾਰੀ ਲਈ ਆਪਣਾ ਸਨਮਾਨ ਹਾਸਲ ਕਰਨਗੇ।
ਹਾਂਜੀ ਸਰ।
ਉਹਨਾਂ ਤੋਂ ਬਾਅਦ ਏਐਸਆਈ ਵਿਜੇ ਕੁਮਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸ਼ਾਨਦਾਰ ਸੇਵਾਵਾਂ ਲਈ ਏਐਸਆਈ ਵਿਜੇ ਕੁਮਾਰ।
ਹਾਂਜੀ ਵਿਜੇ ਜੀ। ਹੱਥ
ਏਐਸਆਈ ਬਲਜਿੰਦਰ ਕੁਮਾਰ, ਏਐਸਆਈ ਬਲਜਿੰਦਰ ਕੁਮਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵਧੀਆ ਸੇਵਾਵਾਂ ਲਈ ਆਪਣਾ ਸਨਮਾਨ ਹਾਸਲ ਕਰਨਗੇ।
ਹਾਂਜੀ ਸਰ।
ਏਐਸਆਈ ਅਜੇਪਾਲ ਸਿੰਘ, ਏਐਸਆਈ ਅਜੇਪਾਲ ਸਿੰਘ ਮੁੱਖ ਮਹਿਮਾਨ ਜੀ ਤੋਂ ਆਪਣਾ ਸਨਮਾਨ ਹਾਸਲ ਕਰਨਗੇ।
ਜੀ ਸਰ। ਮੈਡਮ ਬੱਲੂ ਜੀ, ਪ੍ਰਧਾਨ ਸਾਹਿਬ,
ਏਐਸਆਈ ਕ੍ਰਿਸ਼ਨ ਸਿੰਘ, ਏਐਸਆਈ ਕ੍ਰਿਸ਼ਨ ਸਿੰਘ ਸਪੈਸ਼ਲ ਬ੍ਰਾਂਚ ਵਿੱਚ ਤੈਨਾਤ ਹੁੰਦੇ ਤਨਦੇਹੀ ਅਤੇ ਇਮਾਨਦਾਰੀ ਨਾਲ ਡਿਊਟੀ ਨਿਭਾਉਣ ਲਈ ਏਐਸਆਈ ਕ੍ਰਿਸ਼ਨ ਸਿੰਘ ਆਪਣਾ ਸਨਮਾਨ ਹਾਸਲ ਕਰਨਗੇ।
ਸੱਜੇ ਖੱਬੇ ਨਾ ਘੁੰਮੋ ਜੀ। ਹਾਂਜੀ ਭਾਜੀ। ਸਮਾਈਲ ਮੈਡਮ।
ਉਹਨਾਂ ਤੋਂ ਬਾਅਦ ਹੈੱਡ ਕਾਂਸਟੇਬਲ ਕਮਲਜੀਤ ਸਿੰਘ
ਇਸ ਸਾਈਡ ਦੇਖਿਓ, ਇਸ side.
ਦਰਖਾਸਤਾਂ ਦਾ ਸੁਚੱਜੇ ਢੰਗ ਨਾਲ ਨਿਪਟਾਰਾ ਕਰਨ ਲਈ ਹੈੱਡ ਕਾਂਸਟੇਬਲ ਕਮਲਜੀਤ ਸਿੰਘ।
Wait, wait.
ਉਹਨਾਂ ਤੋਂ ਬਾਅਦ ਹੈੱਡ ਕਾਂਸਟੇਬਲ ਰਜਿੰਦਰਪਾਲ ਚੇਚੀ
ਹਾਂਜੀ Sir.
Look camera. Wait, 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 wait.
ਆਪਣਾ ਸਨਮਾਨ ਹਾਸਲ ਕਰਨਗੇ। ਹੈੱਡ ਕਾਂਸਟੇਬਲ ਚੰਦਨਦੀਪ ਸਿੰਘ, ਚੰਦਨਦੀਪ ਸਿੰਘ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵਧੀਆ ਕਾਰਗੁਜ਼ਾਰੀ ਲਈ।
ਹਾਂਜੀ ਸਰ।
ਹੈੱਡ ਕਾਂਸਟੇਬਲ ਅਮਨਦੀਪ ਕੌਰ ਵਧੀਆ ਕਾਰਗੁਜ਼ਾਰੀ ਲਈ ਹੈੱਡ ਕਾਂਸਟੇਬਲ ਅਮਨਦੀਪ ਕੌਰ ਥਾਣਾ ਬਲਾਚੌਰ ਤੋਂ।
ਹਾਂਜੀ ਮੈਮ।
ਉਹਨਾਂ ਤੋਂ ਬਾਅਦ ਸੀ ਟੂ ਸ਼ਾਮ ਲਾਲ ਵਧੀਆ ਕਾਰਗੁਜ਼ਾਰੀ ਲਈ ਆਪਣਾ ਸਨਮਾਨ ਹਾਸਲ ਕਰਨਗੇ।
ਹਾਂਜੀ ਸਰ, ਦੇਖ ਕੇ ਜੀ।
ਉਹਨਾਂ ਤੋਂ ਬਾਅਦ ਸੀ ਟੂ ਜਗਤਾਰ ਸਿੰਘ। ਉਹਨਾਂ ਤੋਂ ਬਾਅਦ ਹੈੱਡ ਕਾਂਸਟੇਬਲ ਕੁਲਵੀਰ ਸਿੰਘ
ਹਾਂਜੀ ਕੁਲਵੀਰ ਜੀ।
ਇਸ ਸਾਈਡ ਦੇਖਿਓ ਪਹਿਲਾਂ।
ਸ਼ਾਨਦਾਰ ਸੇਵਾਵਾਂ ਲਈ ਆਪਣਾ ਸਨਮਾਨ
ਸਮਾਈਲ।
ਵੇਟ, ਵੇਟ, ਵੇਟ।
ਹਾਸਲ ਕਰਨਗੇ। ਉਹਨਾਂ ਤੋਂ ਬਾਅਦ ਸ੍ਰੀ ਗੁਰਜੀਤ ਸਿੰਘ ਐਨਡੀਪੀਐਸ ਐਕਟ ਤਹਿਤ ਵਧੀਆ ਕਾਰਗੁਜ਼ਾਰੀ ਲਈ ਸ੍ਰੀ ਗੁਰਜੀਤ ਸਿੰਘ।
ਵੇਟ, ਵੇਟ।
ਹਾਂਜੀ ਸਰ।
ਕੈਮਰਾ ਜੀ।
ਆ ਡੀ ਸਾਹਿਬ।
ਉਹਨਾਂ ਤੋਂ ਬਾਅਦ ਸੀਨੀਅਰ ਕਾਂਸਟੇਬਲ ਰਾਕੇਸ਼ ਕੁਮਾਰ,
ਦੇਖੋ ma'am.
ਹਾਂਜੀ sir.
Wait, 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 wait.
Madam ਇੱਧਰ।
ਉਹਨਾਂ ਤੋਂ ਬਾਅਦ ਸੀਨੀਅਰ ਕਾਂਸਟੇਬਲ ਦਵਿੰਦਰ ਦਵਿੰਦਰ ਜੀ ਆਪਣਾ ਸਨਮਾਨ ਹਾਸਲ ਕਰਨਗੇ।
Ma'am.
ਹਾਂਜੀ ਸਰ।
ਉਹਨਾਂ ਤੋਂ ਬਾਅਦ senior constable Randeep Kaur, C R C branch ਵਿੱਚ ਸ਼ਾਨਦਾਰ ਕਾਰਗੁਜ਼ਾਰੀ ਲਈ।
ਇਸ ਸਾਈਡ ਦੇਖਿਓ ma'am. Just wait, wait.
ਉਹਨਾਂ ਤੋਂ ਬਾਅਦ ਅਰਸ਼ਪ੍ਰੀਤ ਕੌਰ, ਸੁਚੱਜੇ ਢੰਗ ਨਾਲ ਰਿਕਾਰਡ ਦੀ ਵਿਵਸਥਾ ਕਰਨ ਲਈ
ਹਾਂਜੀ ਮੈਮ।
Wait.
Arshpreet Kaur ਆਪਣਾ ਸਨਮਾਨ ਹਾਸਲ ਕਰਨਗੇ। ਉਹਨਾਂ ਤੋਂ ਬਾਅਦ ਰੀਤਿਸ਼ਾ ਮੁੱਖ ਮਹਿਮਾਨ ਜੀ ਤੋਂ ਆਪਣਾ ਸਨਮਾਨ ਹਾਸਲ ਕਰਨਗੇ,
ਹਾਂ।
Wait, wait.
ਹਾਂ ਮੈਮ।
ਸੜਕ ਸੁਰੱਖਿਆ ਫੋਰਸ ਵਿੱਚ ਵਧੀਆ ਕਾਰਗੁਜ਼ਾਰੀ ਲਈ ਰੀਤਿਸ਼ਾ।
ਸਮਾਈਲ ਮੈਮ।
ਉਹਨਾਂ ਤੋਂ ਬਾਅਦ ਸੰਦੀਪ ਸਿੰਘ, ਪੰਜਾਬ home guard, N D P S act ਤਹਿਤ ਵਧੀਆ ਕਾਰਗੁਜ਼ਾਰੀ ਲਈ Sandeep Singh ਆਪਣਾ ਸਨਮਾਨ ਹਾਸਲ ਕਰਨਗੇ।
ਇਸ ਸਾਈਡ ਦੇਖਿਓ ma'am. Wait, wait, wait. Smile.
ਉਹਨਾਂ ਤੋਂ ਬਾਅਦ ਬਲਵਿੰਦਰ ਸਿੰਘ, ਪੰਜਾਬ ਹੋਮਗਾਰਡ ਤੋਂ ਵਧੀਆ ਕਾਰਗੁਜ਼ਾਰੀ ਲਈ ਬਲਵਿੰਦਰ ਸਿੰਘ ਆਪਣਾ ਸਨਮਾਨ ਹਾਸਲ ਕਰਨਗੇ।
ਹਾਂਜੀ ਬਲਵਿੰਦਰ।
Ma'am.
ਉਹਨਾਂ ਤੋਂ ਬਾਅਦ ਜ਼ਿਲ੍ਹਾ ਪ੍ਰੋਗਰਾਮ ਅਫਸਰ ਜਗਰੂਪ ਸਿੰਘ ਬਿਹਤਰੀਨ ਕਾਰਗੁਜ਼ਾਰੀ ਲਈ ਆਪਣਾ ਸਨਮਾਨ ਹਾਸਲ ਕਰਨਗੇ।
ਹਾਂਜੀ ਸਰ।
ਇਸ ਸਾਈਡ ਦੇਖਿਓ। Wait, wait, sir.
Smile sir.
ਉਹਨਾਂ ਤੋਂ ਬਾਅਦ ਕੰਚਨ ਅਰੋੜਾ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਬਾਲ ਸੁਰੱਖਿਆ ਨਾਲ ਸੰਬੰਧਿਤ
ਇਸ ਸਾਈਡ ਦੇਖਿਓ ਜੀ।
ਹਾਂਜੀ ਮੈਮ।
ਕੰਮਾਂ ਨੂੰ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹਨ ਲਈ ਬਾਲ ਸੁਰੱਖਿਆ ਅਫਸਰ ਕੰਚਨ ਅਰੋੜਾ ਆਪਣਾ ਸਨਮਾਨ ਹਾਸਲ ਕਰਨਗੇ।
ਸਮਾਈਲ।
ਉਹਨਾਂ ਤੋਂ ਬਾਅਦ ਸੋਨੀਆ ਇੰਗਰੀਸ਼, Chairperson, Child Welfare Society Committee, Shaheed Bhagat Singh
ਹਾਂ ਮੈਮ।
ਇਸ ਸਾਈਡ ਦੇਖਿਓ ਜੀ।
Nagar.
Wait, wait.
ਉਹਨਾਂ ਤੋਂ ਬਾਅਦ ਏਐਸਆਈ ਕਮਲ ਰਾਜ, ਪਰੇਡ ਟ੍ਰੇਨਰ। ਉਹਨਾਂ ਤੋਂ ਬਾਅਦ
ਹਾਂਜੀ sir.
Wait.
ASI Pawan Kumar, parade trainer.
sir.
Okay.
ਉਹਨਾਂ ਤੋਂ ਬਾਅਦ ਏਐਸਆਈ ਰਾਮ ਜੀ,
ਹਾਂਜੀ ਸਰ।
ਇਸ side, wait, wait.
ਜਿਹੜੇ ਪਿਛਲੇ ਸਤਾਈ ਸਾਲ ਤੋਂ ਹਰ ਸਮਾਗਮ ਤੇ ਜਿਪਸੀ ਚਾਲਕ ਨੇ, ਏਐਸਆਈ ਰਾਮ ਜੀ।
ਹਾਂਜੀ।
ਇਸ Side ma'am.
ਹਾਂਜੀ।
Close, close.
ਹਾਂ Sir, smile.
Okay, wait. Look camera. Wait.
ਹਾਂਜੀ
ਹਾਂਜੀ ਇਸ ਸਾਈਡ ਦੇਖਿਓ, ਇਸ ਸਾਈਡ ਸਰ।
ਸਰ।
ਇਸ ਸਾਈਡ ਦੇਖਿਓ ਜੀ, ਇਸ side.
ਮੈਂ
Wait, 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 ma'am.
ਵੱਲੋਂ ਸਾਡੇ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਦਾ ਸਨਮਾਨ ਕੀਤਾ ਜਾਵੇਗਾ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਯਾਦਗਾਰੀ ਚਿੰਨ੍ਹ ਭੇਟ ਕੀਤਾ ਜਾਵੇਗਾ। ਡਿਪਟੀ ਕਮਿਸ਼ਨਰ ਸਰਦਾਰ ਅੰਕੁਰਜੀਤ ਸਿੰਘ ਦੀ ਅਗਵਾਈ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੁੱਖ ਮਹਿਮਾਨ ਜੀ ਨੂੰ ਯਾਦਗਾਰੀ ਚਿੰਨ੍ਹ ਭੇਟ ਕੀਤਾ ਜਾ ਰਿਹਾ ਹੈ।
ਮੈਡਮ ਇੱਧਰ, ਮੈਡਮ ਸਿੱਧਲੇ ਪਾਸੇ ਇੱਧਰ ਸਾਈਡ ਆਇਓ ਇੱਕ ਜਣਾ ਜੀ।
ਮੈਮ, ਤੁਸੀਂ ਇਸ ਸਾਈਡ ਆ ਜਾਓ, ਮੈਮ।
ਮੈਡਮ, ਤੁਸੀਂ ਅੱਗੇ ਆ ਜਾਓ ਪਲੀਜ਼ ਤਾਂ।
ਥੋੜਾ ਕਲੋਜ਼।
ਹਾਂ, ਹਾਂਜੀ।
ਵੇਟ, ਵੇਟ, ਦੇਖਿਓ ਸਰ ਸਾਹਮਣੇ, ਹਰਪਾਲ ਭਾਜੀ।
ਹਾਂ, ਹਰਪਾਲ ਭਾਜੀ।
ਵੇਟ।